ਤੁਹਾਡਾ ਜੀ?
ਹਾਏ ਰਾਜਕੌਰ।
ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪੰਮਲ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ।
ਤੁਹਾਡਾ ਜੀ?
ਹਾਂਜੀ।
ਕੀ ਨਾਮ ਤੁਹਾਡਾ?
ਸਾਡੇ ਭਰਾ ਹੀ ਲੱਗਦੇ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ ਜੀ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਆਂਦੇ ਡੋਰ ਫਿਰੀ।
ਹਾਂਜੀ।
ਧੌਣ ਕਿਸ ਤਰ੍ਹਾਂ ਵੱਢੀ ਗਈ ਹੈ, ਦੱਸੋ।
ਧੌਣ ਚ ਇਹਦਾ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲੱਤਾਂ ਲਮਕ ਗਿਆ ਸੜਕ 'ਚ।
ਤੁਹਾਡਾ ਜੀ?
ਹਾਏ ਰਾਜਕੌਰ।
ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪੰਮਲ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਡੋਰ ਵੇਚਦੇ ਨੇ?
ਹਾਏ, ਹਾਏ, ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ। ਹਾਏ।
ਮੈਂ ਅਜੇ ਤੇ ਆਇਆ ਹੀ ਆ, ਮੈਨੂੰ ਪਤਾ ਨਹੀਂ ਹੁਣ ਇਹਨਾਂ ਦਾ ਨਾਂ ਨੂੰ ਕੀ ਆ। ਮੈਂ ਵੇਖ ਲਾਂ, ਵੈਰੀਫਾਈ ਕਰਦਾ, ਪਤਾ ਕਰਨਾ ਮੈਂ ਕੀ ਗੱਲਬਾਤ ਆ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਕਿੱਦਾਂ ਹੋਈ ਆ। ਐਸਐਸਓ ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਵੀ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ। ਭਲਾ ਪਿੰਡ ਤੇ ਲੱਗੇ ਕੋਈ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਹੁਣ ਆਪਾਂ ਵੇਖਦੇ।
ਬੈਨ ਹੈਗੀ, ਕਿਸ ਤਰ੍ਹਾਂ ਉੱਡ ਰਹੀ ਸੀ ਚਾਈਨਾ ਡੋਰ?
ਚਲੋ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ, ਲੱਗ ਜੂ ਪਤਾ ਕੀ ਗੱਲਬਾਤ ਹੋਈ ਕਿੱਦਾਂ, ਹਨਾ। ਅੱਜ ਕਰਦੇ ਨੇ ਪਰਚਾ ਦਰਜ।
ਕਿੱਥੇ ਕਰੋਗੇ?
ਪਰਚਾ ਫਿਲਹਾਲ ਤੇ ਨਾਮ ਨੂੰ ਤਾਂ ਹੋਊਗਾ, ਆਪੇ ਫਿਰ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੀ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।
ਕੀ ਨਾਂ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ MD। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈੱਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ। ਪੂਰੀ ਸਵੇਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।